ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ ਅੱਜ ਤੁਹਾਡੇ ਲਈ ਪਿਓਰ ਜਾਰਜੱਟ ਦੇ ਵਿੱਚ ਜਿਹੜੇ ਬਨਾਰਸੀ ਸੂਟ ਹੁੰਦੇ ਜੀ, ਬਿਲਕੁਲ ਪਿਓਰ ਜਾਰਜੱਟ ਦੇ ਵਿੱਚ ਉਹ ਵਾਲੇ ਸੂਟ ਲੈ ਕੇ ਆਏ ਜੀ। ਦੋ ਤਰ੍ਹਾਂ ਦੀ ਕਲੈਕਸ਼ਨ ਦਿਖਾਵਾਂਗੇ ਤੇ ਪ੍ਰਾਈਸ ਵੀ ਦੋ ਤਰ੍ਹਾਂ ਦੇ ਆ, ਉਹ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ, ਸਾਢੇ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਵੈਸੇ ਤਾਂ ਹੁਣ ਜਿਹੜੀ ਵੀਡੀਓ ਆ ਰਹੀ ਹੈ, ਜ਼ਿਆਦਾਤਰ ਮੈਂ ਟਰਾਈ ਕਰਦੀ ਹੁੰਦੀ ਵੀ ਨੌ ਵਜੇ ਹੀ ਪੋਸਟ ਕਰਦਾ, ਕਿਉਂਕਿ ਜਿਹੜੇ ਬਾਹਰ ਵਾਲੇ ਕਸਟਮਰ ਹੈ ਜੀ, ਉਹਨਾਂ ਦਾ ਥੋੜਾ ਜਿਹਾ ਟਾਈਮ ਚੇਂਜ ਹੋ ਗਿਆ ਹੁਣ। ਇਸ ਕਰਕੇ ਮੈਂ ਟਰਾਈ ਕਰ ਰਹੀ ਹਾਂ ਥੋੜੀ ਥੋੜੀ ਜਲਦੀ ਵੀਡੀਓ ਪਾਉਣ ਦੀ। ਜ਼ਿਆਦਾਤਰ ਤਕਰੀਬਨ ਹੁਣ ਦੋ ਦਿਨ ਹੋ ਗਏ, ਮੈਂ ਨੌ ਵਜੇ ਹੀ ਵੀਡੀਓ ਪੋਸਟ ਕਰ ਦਿੰਦੀ ਹਾਂ ਜੀ। ਇਸ ਟਾਈਮ ਦੇ ਵਿੱਚ ਤੁਸੀਂ ਇਹ ਵੀਡੀਓ ਦੇਖ ਲਿਆ ਕਰੋ। ਤੇ ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਦੇਖ ਰਹੇ ਹੋ, ਅੱਜ ਪਹਿਲੀ ਵਾਰ ਦੇਖ ਰਹੇ ਹੋ ਮੇਰੇ ਚੈਨਲ ਨੂੰ, ਤੇ ਮੇਰੀ ਵੀਡੀਓ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਹੀ ਵੀਡੀਓ ਲੈ ਕੇ ਆਉਂਦੇ ਹਾਂ। ਪ੍ਰਾਈਸ ਹਰੇਕ ਸੂਟ ਦਾ ਆਪਾਂ ਨਾਲ ਦੀ ਨਾਲ ਦੱਸੀਦਾ, ਜੋ ਜੋ ਆਪਾਂ ਨੂੰ ਆਪਣੇ ਵੈਦਰ ਦੇ ਅਕੋਰਡਿੰਗ ਜਾਂ ਫਿਰ ਆਪਣੇ ਜਿਵੇਂ ਹੁਣ ਫੰਕਸ਼ਨਲ ਸੀਜ਼ਨ ਹੈ ਉਹਦੇ ਅਕੋਰਡਿੰਗ, ਜੋ ਜੋ ਮਾਰਕੀਟ ਦੇ ਵਿੱਚ ਨਵਾਂ ਹੈ, ਹਰ ਇੱਕ ਤਰ੍ਹਾਂ ਦੇ ਸੂਟ ਤੁਹਾਨੂੰ ਘਰ ਬੈਠੇ ਪ੍ਰੋਵਾਈਡ ਕਰਦੇ ਹਾਂ ਜੀ ਆਪਾਂ। ਤੇ ਪ੍ਰਾਈਸ ਹਰੇਕ ਸੂਟ ਦਾ ਨਾਲ ਦੀ ਨਾਲ ਦੱਸੀਦਾ, ਹਰੇਕ ਕਿਸੇ ਵੀ ਚੀਜ਼ ਦਾ ਓਹਲਾ ਨਹੀਂ ਹੈਗਾ। ਜੋ ਜੋ ਫੈਬਰਿਕ ਹੁੰਦਾ, ਜਿੰਨੇ ਮੀਟਰ ਹੁੰਦਾ, ਜੋ ਕਲਰ ਹੈ, ਸੇਮ ਐਗਜ਼ੈਕਟ ਤੁਹਾਡੇ ਕੋਲ ਉਹੀ ਸੂਟ ਪਹੁੰਚਣਾ ਹੈ ਜੀ। ਤੇ ਬੁਕਿੰਗ ਲਈ ਨੰਬਰ ਹੈ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਵੀ ਪਰਚੇਜ਼ਿੰਗ ਕਰਨੀ ਹੈ, ਹਰ ਇੱਕ ਤਰ੍ਹਾਂ ਦੇ ਸੂਟ ਮੇਰੇ ਕੋਲ ਆਪਣੇ ਵੀ ਰੈਡੀ ਕਰਾਏ ਹੋਏ ਹੁੰਦੇ ਆ, ਹਰ ਇੱਕ ਤਰ੍ਹਾਂ ਦੇ, ਕੋਈ ਪ੍ਰੋਪਰ ਬੁਟੀਕ ਵੀ ਹੈ ਮੇਰਾ, ਅਸੀਂ ਸਟਿਚਿੰਗ ਵੀ ਪੂਰੀ ਕਰਦੇ ਹਾਂ, ਹਰ ਇੱਕ ਤਰ੍ਹਾਂ ਦੀ ਸਟਿਚਿੰਗ ਤੁਸੀਂ ਕਰਵਾ ਸਕਦੇ ਹੋ। ਤੇ ਜਦ ਵੀ ਸ਼ਾਪ ਤੇ ਆਉਣਾ ਤੁਸੀਂ ਜਾਂ ਤਾਂ ਫੋਨ ਕਰ ਲਿਓ। ਵੈਸੇ ਤਾਂ ਮੰਡੇ ਟੂ ਸੈਟਰਡੇ ਤਾਂ ਪੂਰੇ ਟਾਈਮ ਤੇ ਸਵੇਰੇ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ ਸ਼ਾਪ ਓਪਨ ਹੁੰਦੀ ਹੈ। ਤੇ ਸੰਡੇ ਹੁਣ ਅਸੀਂ ਖੋਲ੍ਹ ਤਾਂ ਰਹੇ ਹਾਂ, ਪਰ ਸਵੇਰੇ ਸਾਢੇ ਦਸ ਤੋਂ ਸ਼ਾਮੀ ਚਾਰ ਵਜੇ ਤੱਕ ਹੀ ਸ਼ਾਪ ਓਪਨ ਹੁੰਦੀ ਹੈ ਜੀ ਸੰਡੇ ਨੂੰ। ਤੇ ਉਹ ਵੀ ਥੋੜਾ ਟਾਈਮ ਹੀ ਖੋਲਾਂਗੇ ਜਿੰਨਾ ਟਾਈਮ ਸੀਜ਼ਨ ਹੈ, ਫਿਰ ਬਾਅਦ ਵਿੱਚ ਸੰਡੇ ਫਿਰ ਸਾਡਾ ਕਲੋਜ਼ ਹੀ ਹੋਇਆ ਕਰਨਾ। ਸੰਡੇ ਨੂੰ ਆਉਣ ਤੋਂ ਪਹਿਲਾਂ ਪਲੀਜ਼ ਫੋਨ ਕਰ ਲਿਆ ਕਰੋ। ਬਾਕੀ ਡੇਜ਼ ਦੇ ਵਿੱਚ ਤੁਸੀਂ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ ਜਦ ਮਰਜ਼ੀ ਤੁਸੀਂ ਆ ਸਕਦੇ ਹੋ। ਰਾਜਪੁਰੇ ਹੈ ਜੀ ਮੇਰੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ ਆਪਣੀ Nimrat Creation ਦੇ ਨਾਂ ਤੇ। ਤੁਸੀਂ ਜਦ ਮਰਜ਼ੀ ਵਿਜ਼ਿਟ ਕਰ ਸਕਦੇ ਹੋ ਜੀ ਸ਼ਾਪ ਤੇ ਆ ਕੇ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਬੁਕਿੰਗ ਕਰਦੇ ਹੋ ਤਾਂ ਪਲੀਜ਼ ਕੋਰੀਅਰ ਚਾਰਜਿਸ ਜ਼ਰੂਰ ਪੁੱਛ ਲਿਆ ਕਰੋ। ਆਪਣੇ ਫੁੱਲ ਐਡਰੈਸ ਪਹਿਲਾਂ ਭੇਜ ਕੇ ਤੁਸੀਂ ਕੋਰੀਅਰ ਚਾਰਜਿਸ ਕਨਫਰਮ ਕਰ ਲਿਆ ਕਰੋ, ਕਿਉਂਕਿ ਸ਼ਿਪਿੰਗ ਫ੍ਰੀ ਨਹੀਂ ਹੈਗੀ, ਹਰੇਕ ਦੇ ਕੋਰੀਅਰ ਚਾਰਜਿਸ ਲੱਗਣਗੇ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਬੜਾ ਪਿਆਰਾ ਰੈੱਡ ਕਲਰ ਦੇ ਵਿੱਚ ਸੂਟ ਹੈ। ਇਹ ਐਵੇਂ ਦੇ ਸੂਟ ਹੈ ਜਿਵੇਂ ਆਪਾਂ ਗੋਲਡ ਖਰੀਦ ਲਿਆ ਤਾਂ ਆਪਣੇ ਐਵੇਂ ਲੱਗਦਾ ਹੁੰਦਾ ਵੀ ਉਹ ਆਪਣੀ ਇਨਵੈਸਟਮੈਂਟ ਹੈ। ਇਹ ਐਵੇਂ ਦੇ ਸੂਟ ਹੈ ਜਿਨ੍ਹਾਂ ਨੂੰ ਜੇ ਤੁਸੀਂ ਅੱਜ ਸੂਟ ਲੈ ਲੈਂਦੇ ਹੋ, ਅੱਜ ਤੋਂ ਦਸ ਸਾਲ ਬਾਅਦ ਵੀ ਇਹਨਾਂ ਦਾ ਟ੍ਰੈਂਡ ਨਹੀਂ ਜਾਂਦਾ ਜੀ ਸੂਟਾਂ ਦਾ। ਬਿਲਕੁਲ ਪਿਓਰ ਜਾਰਜੱਟ ਦੇ ਹੁੰਦੇ ਆ। ਬੜਾ ਪਿਆਰਾ ਇਹ ਢਾਈ ਮੀਟਰ ਦੀ ਸ਼ਰਟ ਹੋਊਗੀ, ਬਿਲਕੁਲ ਢਾਈ ਤੋਂ ਘੱਟ ਨਹੀਂ ਹੈਗਾ ਜੀ ਫੈਬਰਿਕ।
ਤੇ ਫਿਟਿੰਗ ਬਹੁਤ ਪਿਆਰੀ ਆਉਂਦੀ ਹੈ ਇਹਨਾਂ ਸੂਟਾਂ ਦੀ। ਇਹਨਾਂ ਤੇ ਕੁਝ ਹਲਕਾ, ਵੈਸੇ ਤਾਂ ਕੋਈ ਮੇਰੇ ਅਕੋਰਡਿੰਗ ਕੁਝ ਵੀ ਕਰਾਉਣ ਦੀ ਲੋੜ ਨਹੀਂ, ਕੋਈ ਪੋਟਲੀ ਬਟਨਸ ਵਗੈਰਾ ਲਗਾ ਕੇ ਸਟਿਚ ਕਰਾਉਂਗੇ, ਬਹੁਤ ਪਿਆਰੀ ਲੁੱਕ ਆਉਣੀ ਹੈ। ਕਰੇਪ ਦੀ ਤਿੰਨ ਮੀਟਰ ਦੀ ਬਾਟਮ ਰਹਿਣੀ ਹੈ ਜੀ ਹਰੇਕ ਸੂਟ ਦੇ ਨਾਲ ਅੱਜ ਦੀ। ਢਾਈ ਮੀਟਰ ਦੀ ਸ਼ਰਟ, ਤਿੰਨ ਮੀਟਰ ਦੀ ਕਰੇਪ ਦੀ ਬਾਟਮ ਤੇ ਨਾਲ ਪੂਰਾ ਢਾਈ ਮੀਟਰ ਦਾ ਹੀ ਪਿਓਰ ਜਾਰਜੱਟ ਦੇ ਵਿੱਚ ਦੁਪੱਟਾ। ਇਹ ਦੇਖੋ ਲੁੱਕ, ਬਹੁਤ ਪਿਆਰਾ ਸੂਟ ਹੈ। ਰੈੱਡ ਕਲਰ ਦੇ ਵਿੱਚ ਇਹ ਲੁੱਕ ਆਣੀ ਹੈ ਜੀ। ਜਿਵੇਂ ਤੁਹਾਡੇ ਵਿਆਹ ਹੈ, ਤੁਸੀਂ ਥੋੜਾ ਜਿਹਾ ਨਾਲ ਸਿੰਪਲ ਸੂਟ ਵੀ ਲਾਉਣਾ ਹੈ, ਬਹੁਤ ਪਿਆਰੇ। ਇਹਨਾਂ ਨੂੰ ਜਿਵੇਂ ਮਰਜ਼ੀ ਆਪਾਂ ਬਾਅਦ ਦੇ ਵਿੱਚ ਵੀ ਯੂਜ਼ ਕਰ ਸਕਦੇ ਹੋ, ਹੰਡਾਉਣ ਲਈ ਵੀ ਔਖੇ ਸੌਖੇ ਹੁੰਦੇ ਇਹ ਸੂਟ ਤੇ ਬੜੀ ਪਿਆਰੀ ਲੁੱਕ ਹੈ ਜੀ। ਪੰਤਾਲੀ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ, ਪੰਤਾਲੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਰੈੱਡ ਕਲਰ ਦੇ ਵਿੱਚ ਹੈਗਾ ਆਪਣਾ ਪਹਿਲਾ ਸੂਟ। ਹੁਣ ਇਹਦੇ ਵਿੱਚ ਮੈਂ ਕਲਰ ਦਿਖਾਉਣੀ ਆ। ਨੈਕਸਟ ਹੈਗਾ ਇਹਦੇ ਵਿੱਚ blue colour, dark navy blue colour ਹੈ ਜੀ। ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਆ, ਕਿਉਂਕਿ ਸਿਲੈਕਟਡ ਜੀ ਕਲੈਕਸ਼ਨ ਹੈ ਅੱਜ ਦੀ, ਜ਼ਿਆਦਾ ਸੂਟ ਨਹੀਂ ਹੈਗੇ। ਬਲੂ ਕਲਰ ਦੇ ਵਿੱਚ ਡਾਰਕ ਨੇਵੀ ਬਲੂ ਕਲਰ ਹੈ। ਇਹਨਾਂ ਦੇ ਤਾਂ ਸਾਰੇ ਕਲਰ ਬਹੁਤ ਪਿਆਰੇ ਲੱਗਦੇ ਆ। ਜਦੋਂ ਇਹਨੂੰ ਸਟਿਚ ਕਰਦੇ ਆ, ਸੂਟ ਦੀ ਅਲੱਗ ਜਿਹੀ ਲੁੱਕ ਆਣੀ ਹੈ। ਢਾਈ ਮੀਟਰ ਦੀ ਸ਼ਰਟ ਆ ਗਈ ਤੇ ਤਿੰਨ ਮੀਟਰ ਦੀ ਬਾਟਮ ਤੇ ਜਾਰਜੱਟ ਦਾ ਪੂਰਾ ਦੁਪੱਟਾ ਢਾਈ ਮੀਟਰ ਦਾ ਤੇ ਦੁਪੱਟਾ ਦੀ ਪ੍ਰੋਪਰ ਫਿਨਿਸ਼ਿੰਗ ਵੀ ਕੀਤੀ ਹੋਈ ਹੈ ਜੀ ਬਰੀਕ ਕਿਨਾਰੀ ਦੇ ਨਾਲ। ਕੁਝ ਵੀ ਕਰਨ ਦੀ ਲੋੜ ਨਹੀਂ ਹੈਗੀ ਤੁਹਾਨੂੰ, ਐਜ਼ it stitch ਕਰਾਉਂਗੇ, ਚਾਹੇ ਸਲਵਾਰ ਸੂਟ ਬਣਾ ਲਓ, ਪਲਾਜ਼ੋ, ਗਰਾਰਾ, ਸ਼ਰਾਰਾ, ਜੋ ਤੁਸੀਂ ਬਣਾਉਣਾ ਤੁਸੀਂ ਬਣਾ ਸਕਦੇ ਹੋ। ਇਹ ਲੁੱਕ ਆਣੀ ਹੈ ਸੂਟ ਪੰਤਾਲੀ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਬਹੁਤ ਸੋਹਣਾ ਕਲਰ, ਕਲਰ ਸਾਰੇ ਸਿਲੈਕਟਡ ਹੈ। ਕਾਲਸ ਤੇ ਜਿਹੜਾ ਮਜੰਟਾ ਕਲਰ ਹੁੰਦਾ, ਉਹ ਵਾਲਾ ਕਲਰ ਹੈ, ਮਜੰਟਾ ਕਲਰ। ਢਾਈ ਮੀਟਰ ਦੀ ਸ਼ਰਟ ਹੈ ਜੀ ਪਿਓਰ ਜਾਰਜਟ ਦੇ ਵਿੱਚ ਤੇ ਨਾਲ ਤਿੰਨ ਮੀਟਰ ਦੀ ਕਰੇਪ ਦੀ ਬਾਟਮ ਤੇ ਪੂਰਾ ਢਾਈ ਮੀਟਰ ਦਾ ਹੀ ਦੁਪੱਟਾ। ਬਹੁਤ ਪਿਆਰੀ ਡਿਜ਼ਾਈਨਿੰਗ, ਦੁਪੱਟੇ ਦੀ ਪ੍ਰਿੰਟਿੰਗ ਬੜੀ ਪਿਆਰੀ ਹੈ। ਪੰਤਾਲੀ ਸੌ ਪ੍ਰਾਈਸ ਦੇ ਨਾਲ, ਪੰਤਾਲੀ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ ਕਲਰ ਆ ਗਿਆ, ਡਾਰਕ ਵਾਈਨ ਕਲਰ ਹੈ ਜੀ, ਪਰਪਲ ਵਾਈਨ ਕਲਰ।
ਸੋਹਣਾ ਲੁੱਕ, ਸੋਹਣਾ ਕਲਰ ਕੰਬੀਨੇਸ਼ਨ ਤੇ ਨਾਲ ਤਿੰਨ ਮੀਟਰ ਦੀ ਕਰੇਪ ਦੀ ਬਾਟਮ ਹੈ ਜੀ। ਇਹ ਹੈਗਾ ਇਸ ਦਾ ਦੁਪੱਟਾ, ਬਿਲਕੁਲ ਲਾਈਟ weight ਹੈ ਦੁਪੱਟਾ, ਕੈਰੀ ਕਰਨੇ ਬਹੁਤ ਈਜ਼ੀ ਹੈ, ਕੋਈ ਚੁੱਭਣ ਵਾਲਾ ਨਹੀਂ ਹੈਗਾ ਬਿਲਕੁਲ ਵੀ। ਲਾਈਨਿੰਗ ਚਾਹੇ ਤੁਸੀਂ ਟਾਫਟਾ ਲਗਾ ਲਓ ਜਾਂ ਫਿਰ ਫੁੱਲ ਵੈਲ ਦੀ ਲਗਾ ਲਓ, ਦੋਨੋਂ ਲਾਈਨਿੰਗਸ ਦੇ ਨਾਲ ਇਹ ਸੂਟ ਸਟਿਚ ਹੋ ਜਾਣਾ। ਪੰਤਾਲੀ ਸੌ ਪ੍ਰਾਈਸ ਹੈ ਜੀ, ਪੰਤਾਲੀ ਸੌ ਪ੍ਰਾਈਸ ਹੈ। ਇਹ ਚਾਰ ਸੂਟ ਮੈਂ ਇੱਕ ਪ੍ਰਿੰਟ ਦੇ ਦਿਖਾਏ ਆ ਤੁਹਾਨੂੰ। ਇਹ ਇੱਕ ਸਿੰਗਲ ਸੂਟ ਹੈ, ਪਿਆਜੀ ਪਿੰਕ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਹੈ ਇਹ ਵੀ। ਇਹਦੀ ਪ੍ਰਿੰਟਿੰਗ ਅਲੱਗ ਹੈ, ਪਿਓਰ ਜਾਰਜਟ ਤੇ ਹੀ ਹੈ। ਪਿਆਰਾ ਸੂਟ, ਕਰੇਪ ਦੀ ਬਾਟਮ ਨਾਲ ਤੇ ਬਹੁਤ ਸੋਹਣਾ ਡਾਟਸ ਦੇ ਵਿੱਚ ਸਾਈਡਾਂ ਤੇ ਬਾਰਡਰ, ਪ੍ਰੋਪਰ ਫਿਨਿਸ਼ਿੰਗ, ਬਹੁਤ ਸੋਹਣਾ ਕਲਰ ਹੈ। ਜਿਨ੍ਹਾਂ ਨੂੰ ਜ਼ਿਆਦਾ ਡਾਰਕ ਨਹੀਂ ਪਸੰਦ ਤਾਂ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਪ੍ਰਾਈਸ ਪੰਤਾਲੀ ਸੌ, ਪੰਤਾਲੀ ਸੌ ਪ੍ਰਾਈਸ ਹੈ ਜੀ। ਇਹ ਸਿੰਗਲ ਹੈ ਸੂਟ ਇਹ ਵਾਲੇ ਪ੍ਰਿੰਟ ਦੇ ਵਿੱਚ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਇਹ ਜਿਹੜਾ ਹੈਗਾ ਹੈ ਤਾਂ ਪਿਓਰ ਬਨਾਰਸੀ ਦੇ ਵਿੱਚ ਹੈ ਜੀ, ਜਾਰਜਟ ਦੇ ਵਿੱਚ। ਇਹਦੇ ਵਿੱਚ ਨਾਲ ਜਰੀ ਦੇ ਵਿੱਚ ਰੇਸ਼ਮ ਵਰਕ ਹੋਇਆ ਜੀ ਨਾਲ। ਇਹ ਕੁਝ ਡਿਫਰੈਂਟ ਚੀਜ਼ ਹੈ, ਇਹ ਪਹਿਲੀ ਵਾਰੀ ਆਏ ਆ ਇਸ ਵਾਰੀ। ਨਾਲ ਰੇਸ਼ਮ ਵਰਕ ਹੋਇਆ ਬੜਾ ਪਿਆਰਾ ਮਲਟੀ ਕਲਰ ਦੇ ਵਿੱਚ। ਇਹ ਸਾਰਾ ਯੈਲੋ ਕਲਰ ਹੈ, ਮਸਟਰਡ ਯੈਲੋ ਕਲਰ ਹੈ, ਸਾਰੇ ਦੇ ਵਿੱਚ ਬਹੁਤ ਪਿਆਰਾ ਰੇਸ਼ਮ ਵਰਕ ਹੋਇਆ। ਇਹ ਸ਼ਰਟ ਆ ਗਈ ਆਪਣੀ, ਤਿੰਨ ਮੀਟਰ ਦੀ ਕਰੇਪ ਦੀ ਬਾਟਮ ਤੇ ਨਾਲ ਬੜਾ ਹੀ ਪਿਆਰਾ ਜਾਰਜਟ ਦੇ ਵਿੱਚ ਦੁਪੱਟਾ। ਦੁਪੱਟੇ ਦੇ ਵੀ ਪੱਲਿਆਂ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰਾ ਰੇਸ਼ਮ ਵਰਕ ਹੋਇਆ ਨਾਲ, ਸਾਰਾ ਬੜਾ ਸੋਹਣਾ ਬੂਟੀ ਦੇ ਨਾਲ ਡਿਜ਼ਾਈਨ, ਪੂਰਾ ਢਾਈ ਮੀਟਰ ਦਾ ਦੁਪੱਟਾ। ਬਹੁਤ ਸੋਹਣੇ ਲੱਗਦੇ ਆ ਬਣ ਕੇ ਇਹ ਵਾਲੇ ਸੂਟ। ਇਹ ਲੁੱਕ ਆਣੀ ਹੈ ਸੂਟ ਦੀ। ਪੰਜ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਪੰਜ ਹਜ਼ਾਰ ਪ੍ਰਾਈਸ ਹੈ। ਪੰਜ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਹੁਣ ਇਹਦੇ ਨਾਲ ਦੇ ਸੂਟ ਦਿਖਾਉਂਗੇ। ਇਹਦੇ ਵਿੱਚ ਹੈਗਾ ਗਾਜਰੀ ਕਲਰ, ਇਹਦੇ ਵਿੱਚ ਸੇਮ ਦੇ ਵਿੱਚ ਗਾਜਰੀ ਕਲਰ ਹੈ।
ਬਹੁਤ ਹੀ ਪਿਆਰਾ ਰੇਸ਼ਮ ਵਰਕ ਹੋਇਆ, ਕਲਰ ਬੜਾ ਪਿਆਰਾ ਇਹ ਵਾਲੇ ਸੂਟ ਦਾ। ਤਿੰਨ ਮੀਟਰ ਦੀ ਕਰੇਪ ਦੀ ਬਾਟਮ ਤੇ ਨਾਲ ਬੜਾ ਹੀ ਪਿਆਰਾ ਪਿਓਰ ਜਾਰਜੱਟ ਦੇ ਵਿੱਚ ਸ਼ਰਟਸ ਤੇ ਦੁਪੱਟਾ, ਕਰੇਪ ਦੀ ਬਾਟਮ, ਬੜਾ ਪਿਆਰਾ ਰੇਸ਼ਮ ਵਰਕ ਹੋਇਆ, ਪ੍ਰੋਪਰ ਫਿਨਿਸ਼ਿੰਗ ਦੁਪੱਟੇ ਦੀ ਹੋਈ ਹੋਈ ਹੈ। ਇਹ ਲੁੱਕ ਆਣੀ ਹੈ ਜੀ ਸੂਟ ਦੀ। ਪਿਆਰਾ ਕਲਰ ਗਾਜਰੀ ਕਲਰ ਦੇ ਵਿੱਚ, ਪੰਜ ਹਜ਼ਾਰ ਪ੍ਰਾਈਸ ਦੇ ਨਾਲ, ਪੰਜ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਨੈਕਸਟ ਕਲਰ ਆ ਗਿਆ ਬਹੁਤ ਹੀ ਪਿਆਰਾ ਟ੍ਰੈਂਡ ਦੇ ਵਿੱਚ ਪਰਪਲ ਕਲਰ, ਜਿਹੜਾ ਪ੍ਰੋਪਰ ਪੂਰਾ ਬ੍ਰਾਈਟ ਪਰਪਲ ਕਲਰ ਹੈ ਜੀ, ਐਗਜ਼ੈਕਟ ਉਹ ਵਾਲਾ ਕਲਰ ਹੈ। ਇਹ ਤਾਂ ਮਿਲੇ ਬਹੁਤ ਘੱਟ ਰਹੇ ਆ। ਰਾਇਲ ਬਲੂ ਹੋ ਗਿਆ, ਪਰਪਲ ਕਲਰ ਹੋ ਗਿਆ, ਸਭ ਤੋਂ ਜ਼ਿਆਦਾ ਟ੍ਰੈਂਡ ਦੇ ਵਿੱਚ। ਆਹ ਕਲਰ ਸੀ, ਬਹੁਤ ਹੀ ਜ਼ਿਆਦਾ ਸੋਹਣਾ ਪਰਪਲ ਹੈ, ਸਾਰੇ ਦੇ ਵਿੱਚ ਰੇਸ਼ਮ ਵਰਕ ਹੋਇਆ। ਇਹ ਬਣ ਕੇ ਹੀ ਬਹੁਤ ਪਿਆਰਾ ਲੱਗਣਾ ਸੂਟ। ਕਰੇਪ ਦੀ ਤਿੰਨ ਮੀਟਰ ਦੀ ਬਾਟਮ ਤੇ ਪਿਓਰ ਜਾਰਜਟ ਦਾ ਹੀ ਇਸ ਦਾ ਆਪਣਾ ਦੁਪੱਟਾ, ਦੁਪੱਟੇ ਦੇ ਪੱਲਿਆਂ ਤੇ ਉਹ ਵੀ ਰੇਸ਼ਮ ਵਰਕ ਹੋਇਆ, ਪਿਓਰ ਜਾਰਜਟ ਦੇ ਵਿੱਚ ਹੈ। ਬਹੁਤ ਸੋਹਣੀ ਗੋਲਡਨ, ਲਾਈਟ ਗੋਲਡਨ ਬੂਟੀ ਦੇ ਨਾਲ ਇਹ ਲੁੱਕ ਆਣੀ ਹੈ ਸੂਟ। ਪਰਪਲ ਕਲਰ ਦੇ ਵਿੱਚ ਹੈ, ਪੰਜ ਹਜ਼ਾਰ ਪ੍ਰਾਈਸ ਦੇ ਨਾਲ, ਪੰਜ ਹਜ਼ਾਰ ਪ੍ਰਾਈਸ ਹੈ ਜੀ ਇਹਨਾਂ ਸੂਟਾਂ। ਨੈਕਸਟ ਆ ਗਿਆ ਸਭ ਤੋਂ ਜ਼ਿਆਦਾ ਸੇਲ ਹੋਣ ਵਾਲਾ ਕਲਰ, ਬਲੈਕ ਕਲਰ। ਬਲੈਕ ਦੀ ਤਾਂ ਕੋਈ ਰੀਸ ਹੀ ਨਹੀਂ ਹੈਗੀ, ਜਿੰਨੀ ਵਾਰੀ ਬਲੈਕ ਸੂਟ ਆਉਂਦਾ ਸਭ ਤੋਂ ਪਹਿਲਾਂ ਸੇਲ ਹੋ ਜਾਂਦਾ ਜੀ। ਸਾਰੇ ਚ ਰੇਸ਼ਮ ਵਰਕ, ਬਹੁਤ ਹੀ ਪਿਆਰਾ ਸੂਟ। ਬਲੈਕ ਤਾਂ ਹੈ ਹੀ ਸਦਾ ਬਹਾਰ, ਕਿਉਂਕਿ ਇਹਦਾ ਕਦੇ ਟ੍ਰੈਂਡ ਨਹੀਂ ਜਾਂਦਾ ਜੀ ਕਲਰ ਦਾ। ਕਰੇਪ ਦੀ ਤਿੰਨ ਮੀਟਰ ਦੀ ਬਾਟਮ ਨਾਲ ਹੈਗਾ ਸੋਹਣਾ ਦੁਪੱਟਾ, ਪੱਲਿਆਂ ਤੋਂ ਵੀ ਰੇਸ਼ਮ ਵਰਕ ਹੋਇਆ ਦੁਪੱਟੇ ਦੇ, ਬਹੁਤ ਪਿਆਰੀ ਲੁੱਕ ਹੈ। ਇਹ ਵੀ ਬਣ ਕੇ ਬਹੁਤ ਪਿਆਰਾ ਲੱਗੂ। ਪੰਜ ਹਜ਼ਾਰ ਪ੍ਰਾਈਸ ਹੈ। ਜਿਹੜੇ ਰੇਸ਼ਮ ਵਰਕ ਵਾਲੇ ਸੂਟ ਦਿਖਾਏ ਆ, ਇਹਨਾਂ ਦਾ ਪੰਜ ਹਜ਼ਾਰ ਪ੍ਰਾਈਸ ਹੈ। ਜਿਹੜੇ ਮੈਂ ਵਿਦਆਊਟ ਰੇਸ਼ਮ ਵਰਕ ਪਹਿਲਾਂ ਤੁਹਾਨੂੰ ਦਿਖਾਏ ਸੀ, ਉਹਨਾਂ ਦਾ ਪੰਤਾਲੀ ਸੌ ਪ੍ਰਾਈਸ ਹੈ ਜੀ, ਇਹਨਾਂ ਦਾ ਪੰਜ ਹਜ਼ਾਰ ਹੈ ਜੀ।
ਗਿਆਰਾਂ ਪੰਜਾਹ ਦੇ।
ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.